ਸਭ ਤੋਂ ਪਹਿਲਾਂ ਵੀਰ ਜੀ ਤੁਹਾਨੂੰ ਤੇ ਜਿਹੜੇ ਸਰੋਤਿਆਂ ਨੇ ਇਹ ਪ੍ਰੋਗਰਾਮ ਵੇਖਣਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਇਹ ਜਿਹੜਾ ਐਲਡਰਡੇ ਆ ਇਹ ਹਰ ਸਾਲ ਮਨਾਇਆ ਜਾਂਦਾ ਹੈ ਦਸੰਬਰ ਦੇ ਮਹੀਨੇ ਵਿੱਚ ਅਫਸਰਾਂ ਨਾਲ ਬਾਲਾ ਦੇ ਹੁਕਮ ਨਾਲ ਸਰਕਾਰ ਦੇ ਹੁਕਮ ਨਾਲ ਜੋ ਮੌਜੂਦਾ ਐਸਐਸਪੀ ਹੁੰਦਾ ਡਿਸਟ੍ਰਿਕਟ ਦਾ ਉਹ ਐਲਡਰਡੇ ਮਨਾਉਂਦਾ ਉਹਦਾ ਮਕਸਦ ਇਹ ਹੁੰਦਾ ਹੈ ਵੀ ਜਿਹੜੇ ਸਾਡੇ ਪੰਜ ਸੀਨੀਅਰ ਜਿਹੜੇ ਸੇਵਾਮੁਕਤ ਮੁਲਾਜ਼ਮ ਹੋ ਗਏ ਹੁੰਦੇ ਆ ਜਿਨ੍ਹਾਂ ਦੀ ਉਮਰ ਬਹੁਤ ਵੱਡੀ ਹੋ ਗਈ ਹੁੰਦੀ ਆ ਉਹਨਾਂ ਨੂੰ ਅਸੀਂ ਉਹਨਾਂ ਦੇ ਡਿਸਟ੍ਰਿਬ ਭੇਜਦੇ ਆ ਸਭ ਨੂੰ ਤੇ ਇਹ ਫਿਰ ਉਹਨਾਂ 50 ਮਦਦਾਂ ਨੂੰ ਸਨਮਾਨਿਤ ਕਰਦੇ ਆ। ਦੂਸਰੀ ਗੱਲ ਇਹ ਆ ਰਿਟਾਇਰੀ ਤੇ ਮੌਜੂਦਾ ਪੁਲਿਸ ਅਫਸਰ ਆ ਰੂਬਰੂ ਹੁੰਦੇ ਆ ਜਿਹਦੇ ਸਾਹਮਣੇ ਹੁੰਦੇ ਆ। ਉਹ ਸਾਹਮਣੇ ਹੋ ਕੇ ਜਿਹਨਾਂ ਨਾਲ ਗੱਲਬਾਤ ਕਰਦੇ ਆ ਸਾਰਾ ਅਸੀਂ ਵੀ ਦੱਸੀਦਾ ਕਿਉਂਕਿ ਮੈਂ ਰਿਟਾਇਰੀਆਂ ਦਾ ਪ੍ਰਧਾਨ ਆ। ਮੈਂ ਦੱਸਦਾ ਵੀ ਅਸੀਂ ਕੀ ਕਾਰਜਕਾਰੀਆ ਕਰਦੇ ਆ ਕੀ ਨਹੀਂ ਕਰਦੇ। ਕਿਵੇਂ ਸਾਡੇ ਕੋਲ ਗਿਣਤੀ ਕਿੰਨੀ ਹੈ ਸਾਡੇ 464 ਤੇ ਰਿਟਾਇਰੀ ਮਲਾਜਮ ਆ। 2019 ਤੋਂ ਲੈ ਕੇ 2024 ਤੱਕ ਸਾਡੇ 40 ਜਿਹੜੇ ਸੇਵਾਮੁਕਤ ਮਲਾਜਮ ਸੀ ਉਹ ਇਹ ਦੁਨੀਆ ਤੋਂ ਚਲੇ ਗਏ। ਸਰਕਾਰ ਵੱਲੋਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਇੱਕ ਬਹੁਤ ਵੱਡੀ ਸਹੂਲਤ ਮਿਲੀ ਆ ਕਿ ਇੱਕ ਤਾਂ ਉਹਨਾਂ ਨੂੰ ਸਸਕਾਰ ਵਾਸਤੇ 10000 ਰੁਪਏ ਉਹਨਾਂ ਦੇ ਪ੍ਰੋਗਰਾਮ ਦਿੱਤਾ ਜਾਂਦਾ 10000 ਰੁਪਏ ਦਾ ਪ੍ਰੋਗਰਾਮ ਦਿੱਤਾ ਜਾਂਦਾ ਇੱਕ ਸਾਡੇ ਸਾਹਿਬਾ ਜਿਹੜੇ ਮੌਕੇ ਤੇ ਐਸਐਸਪੀ ਸਾਹਿਬ ਹੁੰਦੇ ਆ ਜਾਂ ਐਸਪੀ ਦੇ ਕੁਆਟਰ ਜਾਂ ਦੂਜੇ ਕੋਈ ਐਸਪੀ ਜਾਂ ਡੀਐਸਪੀ ਜਿਹੜੇ ਮੌਕੇ ਤੇ ਨਾਲਜਰ ਹੁੰਦੇ ਆ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆ ਤੇ ਉਹ ਫਿਰ ਉਹ ਸਲਾਮੀ ਲਾਉਂਦੇ ਆ ਉਹ ਸਲਾਮੀ ਦੀ ਇੱਕ ਰਿਸਪੈਕਟ ਹੁੰਦੀ ਆ ਦੁਰਗੇ ਸੱਜਣ ਨੂੰ ਦੁਰਗੇ ਮਿੱਤਰ ਨੂੰ ਤੇ ਉਹ ਉਹ ਬਹੁਤ ਵੱਡਾ ਪ੍ਰਭਾਵ ਪੈਂਦਾ ਲੋਕਾਂ ਦੇ ਵੀ ਭਾਈ ਇਹ ਜਿੰਨੇ ਕੁ ਚੰਗੇ ਕੰਮ ਕੀਤੇ ਹੋਣਗੇ ਤਾਂ ਇਹਨਾਂ ਨੂੰ ਮਿਲਣ ਮਾਜਾ ਜ਼ਾਰਿਆ ਸੋ ਅੱਜ ਸਾਡੇ ਪੰਜ ਜਿਹੜੇ ਰਿਟਾਇਰੀ ਸੀ ਉਹਨਾਂ ਨੂੰ ਮਾਨਜੋਗ ਐਸਐਸਪੀ ਸਾਹਿਬ ਨੇ ਸਨਮਾਨਿਤ ਕੀਤਾ ਆਓ ਉਹਨਾਂ ਦੀਆਂ ਸਾਡੀਆਂ ਸਾਰੀਆਂ ਦੁੱਖ-ਦੁਖੀਆਂ ਸੁਣੀਆਂ ਨੇ ਜੋ ਵੀ ਆਈਆਂ ਸੀ ਉਹਨਾਂ ਦੁੱਖ-ਦੁਖੀਆਂ ਦੱਸੀਆਂ ਵੀ ਸਾਡੇ ਆਹ ਸਾਨੂੰ ਦੁੱਖ-ਦੁਖੀਆਂ ਨੇ ਆਹ ਅਸੀਂ ਕੰਮ ਕਰ ਰਹੇ ਹਾਂ ਉਹਨਾਂ ਦਾ ਸ਼ੁਕਰਜਾ ਉਹਨਾਂ ਦਾ ਸ਼ੁਕਰੀਆ ਦਾ ਵੀ ਕੀਤਾ ਵੀ ਤੁਸੀਂ ਸਾਰੇ ਲੋਕ ਕਰਦੇ ਹੋ ਸਾਨੂੰ ਸੁਣਦੇ ਹੋ ਤੇ ਅਸੀਂ ਵੀ ਕਹੇ ਵੀ ਸਾਡੇ ਜਾਇਜ਼ ਕੰਮ ਜਿਹੜੇ ਨੇ ਅਸੀਂ ਉਹ ਸਾਡੇ ਕਿਰਪਾ ਕਰਕੇ ਕੀਤਾ ਜਾਂ ਦੂਜਾਂ ਵਾਸਤੇ ਸਾਨੂੰ ਗਾਈਡ ਕੀਤਾ ਜਾਵੇ ਜਾਂ ਉਹ ਨਾਮ ਕੀਤਾ ਜਾਵੇ ਸਾਨੂੰ ਕੋਈ ਇਤਰਾਜ਼ ਨਹੀਂ ਇਹ ਸਾਡਾ ਆਪਦੀ ਕੋਆਪਰੇਸ਼ਨ ਆ ਰਿਟਾਇਰੀਆਂ ਦਾ ਤੇ ਮੌਜੂਦਾ ਕਰਮਚਾਰੀਆਂ ਦਾ ਅਫਸਰਾਂ ਦਾ ਆਪਦੀ ਸਾਡਾ ਕੋਆਪਰੇਸ਼ਨ ਆ ਅਸੀਂ ਹਰ ਸਾਲ ਇਕੱਠੇ ਹੁੰਨੇ ਆ ਉਦੋਂ ਇਲਾਵਾ ਵੀ ਸਾਰਾ ਸਮਾਂ ਮਿਲਦੇ-ਗਲਦੇ ਰਹਿੰਨੇ ਆ ਤੇ ਸਾਡੇ ਕੰਮ ਹੁੰਦੇ ਆ ਜੀ ਇਹੀ ਐਲਡਰ ਡੇਜ਼ ਦੇ ਬਾਰੇ ਹੈ ਜੀ ਔਰ ਮੈਂ ਇੱਕ ਛੋਟੀ ਜੀ ਤੁਹਾਨੂੰ ਨਜ਼ਮ ਸੁਣਾਉਣਾ ਜੇ ਤੁਸੀਂ ਆਖੋ ਤੇ ਵਿੱਚ ਜੋੜਨੀ ਹੈ ਤੇ ਹਾਂ ਜੀ ਹਿੰਮਤ ਆਜੀ ਲਿਖੀ ਸੀ ਕਿ ਕਦੇ ਜਦੋਂ ਇਕੱਠ ਹੁੰਦਾ ਲੋਕੀ ਬੜੀ ਨੱਚਦੇ ਟੱਪਦੇ ਆ ਔਰ ਆਪਦੇ ਜਿਹੜੇ ਅਹਿਮ ਉਹਨਾਂ ਦਾ ਮੁੱਦਾ ਹੁੰਦਾ ਹੈ ਉਹ ਤੋਂ ਬਾਹਰ ਚਲੇ ਜਾਂਦੇ ਆ ਜਿਵੇਂ ਅੱਜ ਦਾ ਹੀ ਲੈ ਲਓ ਅੱਜ ਇਸ ਸੋਹਣੇ ਧਰਤੀ ਉੱਤੇ ਅੱਜ ਇਸ ਸੋਹਣੇ ਧਰਤੀ ਉੱਤੇ ਤੁਸੀਂ ਚਾਰਜ ਫੇਰਿਓ ਆਏ ਤੁਸੀਂ ਚਾਰਜ ਫੇਰਿਓ ਆਏ ਬਹੁਤ ਤੁਸੀਂ ਹੁਣ ਨੱਚੇ ਟੱਪੇ ਨਾਲੇ ਭੰਗੜੇ ਗਿੱਧੇ ਪਾਏ ਪਰ ਇੱਕ ਗੱਲ ਯਾਦ ਰੱਖਿਓ ਪਰ ਇੱਕ ਦੋ ਗੱਲਾਂ ਯਾਦ ਰੱਖਿਓ ਨਾ ਕੋ ਬਲਕ ਕੀਤਾ ਜਾਏ ਪਰ ਇੱਕ ਦੋ ਗੱਲਾਂ ਯਾਦ ਰੱਖੋ ਸਰ ਅੱਜ ਜੋ ਤੋ ਐਲਡਰਸ ਡੇ ਮਨਾਇਆ ਗਿਆ ਕਿਹਨੇ ਤੋਂ ਜੋ ਇਹ ਐਲਡਰਸ ਡੇ ਤੇ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸਾਡੇ ਐਸਐਸਪੀ ਸਾਹਿਬ ਵੱਲੋਂ ਸਾਡੀ ਜਿਹੜੀ ਪੈਨਸ਼ਨਰਸ ਦੇ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਸੰਧੂ ਤੋਂ ਲਾਵਾ ਕਰੀਬ 70 ਦੇ 72 70 72 ਮਲਾਜ਼ਮ ਜਿਹੜੇ ਰਿਟਾਇਰ ਪੁਲਿਸ ਆਫੀਸਰ ਸਾਡੇ ਜਿਹੜੇ ਅੱਜ ਇੱਥੇ ਹੈੱਡਕੁਆਰਟਰ ਤੇ ਬੁਲਾਏ ਸਿਗੇ ਜਿਨ੍ਹਾਂ ਦੇ ਮਾਨ ਸਨਮਾਨ ਦੇ ਵਿੱਚ ਜਿਹੜੇ ਸੀਨੀਅਰ ਪੰਜ ਮੁਲਾਜ਼ਮਾਂ ਉਹਨਾਂ ਨੂੰ ਸਨਮਾਨਤ ਕੀਤਾ ਗਿਆ ਉਸ ਤੋਂ ਇਲਾਵਾ ਜਿਹੜੀਆਂ ਕੁਝ ਉਹਨਾਂ ਦੀਆਂ ਸਮੱਸਿਆਵਾਂ ਕੁਝ ਡਿਪਾਰਟਮੈਂਟ ਨੂੰ ਲੈ ਕੇ ਇਸ ਤੋਂ ਇਲਾਵਾ ਕੁਝ ਜਿਹੜੀਆਂ ਪਰਿਵਾਰਿਕ ਵੀ ਕਿਸੇ ਦੀਆਂ ਕੋਈ ਹੈਗੀਆਂ ਉਹ ਐਸਐਸਪੀ ਸਾਹਿਬ ਨੇ ਸੁਣ ਕੇ ਤਾਂ ਕੁਝ ਤਾਂ ਤੁਰੰਤ ਮੌਕੇ ਤੇ ਹੀ ਹੱਲ ਹੋ ਗਈਆਂ ਤੇ ਕੁਝ ਦੀ ਜਿਹੜੀ ਹੈਗੀ ਅੱਗੇ ਆਫੀਸਰ ਦੀ ਡਿਊਟੀ ਲਾ ਦਿੱਤੀ ਗਈ ਇਸ ਤੋਂ ਇਲਾਵਾ ਕੁਝ ਮੁਲਾਜ਼ਮਾਂ ਵੱਲੋਂ ਕੋਈ ਆਫਿਸ ਦੇ ਵਿੱਚ ਫਰਨੀਚਰ ਤਹੂਰ ਕੁਝ ਚੀਜ਼ਾਂ ਦੀ ਜ਼ਰੂਰਤ ਦੀ ਡਿਮਾਂਡ ਕੀਤੀ ਗਈ ਜਿਹੜੀ ਵੀ ਜਲਦੀ ਹੱਲ ਕਰਤੀ ਜਾਊਗੀ ਬਹੁਤ ਹੀ ਵਧੀਆ ਬਹੁਤ ਹੀ ਅੱਛਾ ਲੱਗਾ ਸਾਰੇ ਮੁਲਾਜ਼ਮ ਜਿਹੜੇ ਕਾਫੀ ਕੋਈ ਉਮਰ 80 85 ਸਾਲ ਦੇ ਵੀ ਅਜੋ ਵਧੀਆ ਸਿਹਤ ਆਵਾ ਐ ਲੱਗਦਾ ਵਾ ਕਿ ਆਪਣੇ ਉਹ ਪਰਿਵਾਰ ਦੇ ਵਿੱਚ ਹੀ ਸਾਰੇ ਦੁਬਾਰਾ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਮਿਲੇ ਗਏ ਆ ਸਾਡੇ ਇਦਾਂ ਅਸੀਂ ਐਲਡਰਸ ਜੀਤੇ ਵੀ ਔਰ ਇਸਤੂ ਲਾਵਾ ਵੀ ਕਿਤੇ ਵੀ ਕੋਈ ਮੁਲਾਜ਼ਮਾਂ ਦੀ ਕੋਈ ਵੀ ਦੁੱਖ ਤਕਲੀਫ ਹੋਵੇ ਹਮੇਸ਼ਾ ਸ਼੍ਰੀ ਮੁਖਸਾ ਸਾਹਿਬ ਦੇ ਜਿਹੜੇ ਹੈੱਡ ਕੁਆਟਰ ਤੇ ਡਿਸਟ੍ਰਿਕਟ ਦੇ ਵਿੱਚ ਹਰ ਤਤ ਤਿਆਰ ਆ ਉਹਨਾਂ ਦੀ ਮੁਸ਼ਕਿਲਾਂ ਹੱਲ ਕਰਦੇ ਥੈਂਕ ਯੂ ਤੇ ਮੈਂ ਵੀ ਇੱਕ ਸਰਵਿਸ ਸੰਬੰਧੀ ਵੀ ਬਿਲੋਂਗ ਕਰਦੇ ਨੇ ਮੇਰੇ ਫਾਦਰ ਸਾਹਿਬ ਸੀਗੇ ਫੌਜ ਦੇ ਵਿੱਚ ਉਹ ਵੀ ਉਹ ਰਿਟਾਇਰਡ ਮੈਂ ਇਹ ਦੇਖਦਾ ਹੁਣਾ ਹੈ ਕਿ ਆਖਰ ਰਿਟਾਇਰਮੈਂਟ ਇੱਕ ਠਹਿਰਾਵ ਆ ਜਾਂਦਾ ਹੈ ਜ਼ਿੰਦਗੀ ਦੇ ਸਾਡੀ ਪੁਲਸ ਦੀ ਨੌਕਰੀ ਵੈਸੀ ਬੜੀ ਔਖੀ ਹੁੰਦੀ ਹੈ ਫੈਮਿਲੀ ਨੂੰ ਦੇਣ ਲਈ ਟਾਈਮ ਨਹੀਂ ਹੁੰਦਾ ਤੁਸੀਂ ਸਾਰੇ ਜੋ ਇੱਥੇ ਸਾਡੇ ਰਿਟਾਇਰਡ ਆਫਸਰਸ ਬੈਠੇ ਹੋ ਤੁਸੀਂ ਸਾਰੇ ਨੇ ਤੋ ਡਿਊਟੀ ਕੀਤੀ ਰਤੂ ਟੈਰੋਰੀਜ਼ਮ ਦੇਖਦੇ ਹੁੰਦਾ ਸੀ ਸਭ ਤੋਂ ਔਖੀ ਡਿਊਟੀ ਦਾ ਸਮਝੂ ਸੀਗਾ ਉਹ ਤੁਸੀਂ ਕਟਿਆ ਤੇ ਬੜਾ ਕੋਈ ਤੁਸੀਂ ਦੇਖਿਆ ਹੋਣਾ ਬੜਾ ਬੜੇ ਤੁਹਾਡੇ ਐਕਸਪੀਰੀਐਂਸਿਸ ਰਹੇ ਹੋ ਤੇ ਤੋਂ ਅੱਜ ਦਾ ਫੰਕਸ਼ਨ ਹੈਗਾ ਅਸੀਂ ਏਸੀ ਕਰਕੇ ਕਰਦੇ ਹਾਂ ਕਿ ਆਦਰ ਸਮਾਨ ਸਾਡੇ ਜੋ ਪੁਰਾਣੇ ਮੁਲਾਜ਼ਮ ਰਹੇਗੇ ਪੁਰਾਣੇ ਅਫਸਰ ਰਹੇਗੇ ਉਹਨਾਂ ਦੇ ਤੇ ਇਸ ਤੋਂ ਇਲਾਵਾ ਮੈਂ ਸਾਰੇ ਇਹੀ ਕਹਿਣਾ ਚਾਹੁੰਦਾ ਕਿ ਸਾਡੇ

ਜਿਨ੍ਹਾਂ ਦੇ ਇਸ਼ੂਜ਼ ਨੇ ਹੁਣ ਗੱਲ ਕਰਨ ਚਾਹੁੰਦੇ ਨੇ ਦਫ਼ਤਰ ਚਲਾਣ ਕਰਨਾ ਚਾਹੁੰਦੇ ਨੇ ਪਰ ਦਫ਼ਤਰ ਦਾ ਬਿਆਨ ਨਹੀਂ ਮੁਲਾਇਤ ਹੈ ਕਰਦੇ ਬੁਲਾਦੇ ਬੁਲਾ ਲਓ ਜੀ ਕਿਹਨਾਂ ਨੂੰ ਬੁਲਾ ਲਓ ਆਪਾਂ ਤੇ ਇਹਨਾਂ ਦੇ ਇਸ਼ੂਜ਼ ਸੁਣਾ ਕੇ ਇਹਨਾਂ ਨੂੰ ਰੋਲ ਕਰਾ ਦੇ ਮਾਜੋ ਵਰ ਰਾਜ ਸਿੰਘ ਜੀ ਇਹ ਵੀ ਇਹ ਦੋਹਾਂ ਦਾਸ ਨੂੰ ਸੇਵਾਮੁਕਤ ਹੋਏ ਨੇ ਸੀਨੀਅਰ ਮੋਸਟ ਟੈਸਟ ਮੈਂਚ ਇਹਨਾਂ ਨੂੰ ਵੀ ਸਨਮਾਨ ਦਿੱਤਾ ਜਾ ਰਿਹਾ ਜੀ ਸੇਵਾਮੁਕਤ ਹੋਏ ਨੇ ਇਹ ਵੀ ਆਪਣਾ ਸਨਮਾਨ حاصل ਕਰਨ ਦੀ ਰਟਾਇਰਡ ਇੰਸਪੈਕਟਰ ਸਰਦਾਰ ਗੁਰਬੀਰ ਸਿੰਘ ਜੋ 2011 ਨੂੰ 2010 ਨੂੰ ਸੇਵਾਮੁਕਤ ਹੋਏ ਨੇ ਉਹ ਵੀ ਆਪਣਾ ਸਨਮਾਨ حاصل ਕਰਨ ਦੀ ਨੈਸਨ ਐਕਸ ਸ੍ਰੀ ਹੰਸਰਾਜ ਰਿਟਾਇਰਡ ਹੈਂਕ ਕਨਸਟੇਬਲ ਜੋ ਰਾਜ ਦੀ ਕਰਮ ਵੀਰੋ ਕਹੇ ਰੁਮਾਨੇ ਦੀ ਕਰਮ ਵੀਰੋ ਸਾਡੇ ਹਸਾਬਾ ਹਦ ਨਿਸ਼ਾਨ ਬਣਾ ਦੇਈਏ ਉਹ ਤੁਮੇ ਹਿੰਦੂ ਸਿੱਖ ਪਿਆਰੇ ਵੀਰੋ ਹਿੰਦੂ ਸੇ ਕਿਤੇ ਆ ਰਿਹਾ ਹੋ ਵਿੱਚ ਮਦਾਨਿਆ ਜੋ ਹੁਕਮ ਸਾਡੀ ਸਰਕਾਰ ਦਾ